ਮੈਂ ਤੁਹਾਨੂੰ ਇੱਕ ਸਤਿਗੁਰਾਂ ਦੀ ਬਖਸ਼ਿਸ਼ ਸਤਿਗੁਰਾਂ ਦੀ ਰਹਿਮਤ ਦਿਖਾਉਣਾ ਚਾਹੁੰਦਾ ਕਰਾਮਾਤ ਦਸਤੂਰ ਕਹਿੰਦੇ ਸੀ ਕਰਾਮਾਤਾਂ ਛੋਟੀ ਚੀਜ਼ ਹੁੰਦੀਆਂ ਨੇ ਗੁਰੂ ਦੀ ਬਖਸ਼ਿਸ਼ ਗੁਰੂ ਦੀ ਰਹਿਮਤ ਬਹੁਤ ਵੱਡੀ ਹੁੰਦੀ ਹੈ ਗੁਰੂ ਦੀ ਬਖਸ਼ਿਸ਼ ਬਹੁਤ ਵੱਡੀ ਹੁੰਦੀ ਹੈ ਕਰਾਮਾਤ ਬਹੁਤ ਛੋਟੀ ਚੀਜ਼ ਹੈ ਇਹ ਬੱਚਾ ਮੈਂ ਤੁਹਾਨੂੰ ਮਿਲਾਉਣਾ ਚਾਹੁੰਦਾ ਪਹਿਲਾਂ ਬੱਚੇ ਆਪਣਾ ਨਾਮ ਦੱਸੋ ਗੁਨਵੀਰ ਸਿੰਘ ਕੀ ਨਾਮ ਹੈ ਗੁਨਵੀਰ ਗੁਨਵੀਰ ਸਿੰਘ ਬੱਚੇ ਦੀ ਉਮਰ 5 ਸਾਲ ਕੋਈ ਦੱਸ ਸਕਦਾ ਕਿੰਨੀਆਂ ਬਾਣੀਆਂ ਗੰਡ ਕੀਤੀਆਂ ਹੋਣਗੀਆਂ 14 ਬਾਣੀਆਂ ਯਾਦ ਨੇ 14 ਬੋਲੇ ਸੋਨਿਆ 5 ਸਾਲ ਦੀ ਉਮਰ ਤੇ 14 ਬਾਣੀਆਂ ਯਾਦ ਨੇ ਕਿਤੋਂ ਵੀ ਬਾਣੀ ਸੁਣ ਲਓ ਮੈਨੂੰ ਲੱਗਿਆ ਵੀ ਐਵੇਂ ਮਾਰਦੇ ਹੋਣੇ ਆ ਵੀ ਕਿਤੋਂ ਬਾਣੀ ਪੁੱਛ ਕੇ ਵੇਖੀਏ ਚਲੋ ਆਪਾਂ ਇਹਨੂੰ ਪੁੱਛਦੇ ਆਂ ਵੀ ਅਨੰਦ ਸਾਹਿਬ ਤੋਂ ਬਿਡੇ ਸੁਣਾਓ ਸੁਰਨਰ ਮੰਜਨ ਅੰਮ੍ਰਿਤ ਖੋਜਦੇ ਸੰਮ੍ਰਿਤ ਖੁਰਤੇ ਪਾਇਆ ਪਾਇ ਅੰਮ੍ਰਿਤ ਗੁਰ ਕਿਰਪਾ ਕੀ ਨੀ ਸੱਚਾ ਮਨ ਵਸਾਇਆ ਜੀ ਜਨ ਸਭ ਤੋਂ ਦੁਪਾਈ ਕੁਏ ਇੱਕ ਪਰਸਨ ਆਇਆ ਲਵ ਲੋਭ ਹੰਕਾਰ ਛੁਕਾ ਸਤਗੁਰ ਪੱਲਾ ਪਾਇ ਸਵਈਆਂ ਦੇ ਵਿੱਚੋਂ ਮੈਨੂੰ ਸੁਣਾਓ ਸਵਈਆਂ ਦੇ ਵਿੱਚੋਂ ਦੀ ਮੈਨੂੰ ਸੁਣਾਓ ਉਥੋਂ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਕਾਉਲੇ ਬਾਨ ਪੂਜ ਤਰਿਓ ਸਿਰ ਕਾਉਲੇ ਲਿੰਗ ਰੇ ਨਹੀਂ ਨਹੀਂ ਜਿਨ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ ਕਾਉਲੇ ਬਾਨ ਪੂਜ ਤਰਿਓ ਸਿਰ ਕਾਉਲੇ ਕਨਫਿਊਜ਼ ਨਹੀਂ ਹੁੰਦਾ ਲਿੰਗ ਰੇ ਲਟਕਾਇਓ ਕਾਉਲ ਖੇਰ ਵਾਚੀ ਦੀ ਸਾਮੇ ਕਾਉ ਬਚਾਕੋ ਸੀਸ ਨਿਵਾਇਓ ਕਉ ਬੂਤਾਨ ਕੋ ਪੂਜਤੇ ਪਸ ਕਉ ਬੂਤਾਨ ਕੋ ਪੂਜਨਤਾ ਕੂਰ ਕਿਤੀਆ ਔਰ ਜੋਸਫ ਈਜਕ ਸ਼੍ਰੀ ਭਗਵਾਨ ਕੋ ਵੇਦਨਾ ਪਾਇਓ ਚਪਈ ਸਾਹਿਬ ਤੋਂ ਸੁਣਾਓ ਉਤੋਂ ਨਿਰੰਕਾਰ ਨਿਰਬਿਕਾਰ ਨਿਲੰਭ ਆਦਨੀਲ ਅਨਾਦ ਸੰਤਾ ਕਾ ਮੂਡ ਚਾਲਤ ਬੇਦਾ ਜਾ ਕੋ ਪੇਵਨਾ ਪਾਵਤ ਬੇਦਾ ਤਾਕੋ ਕਰ ਪਾਨ ਅਨੁਮਾਨ ਤੁਆ ਮੂਡ ਕਟ ਪੇਦ ਨ ਜਾਣਤ ਵਾ ਦੇਵ ਕੋ ਕੈਸੇ ਰਸਿ ਨਿਰੰਕਾਰ ਕਰ ਅੱਛਾ ਮੈਨੂੰ ਜਪਜੀ ਸਾਹਿਬ ਦੇ ਵਿੱਚੋਂ ਸੁਣਾਓ ਉਤੋਂ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਈ ਪਿਛੇ ਪਸਾਰੇ ਕਾਗਤ ਕੰਨ ਲਿਖਨ ਹਾ ਮੰਨੇ ਕਾਬੇ ਕਰਨ ਚਾਲ ਐਸਾ ਨਾਮ ਨਿੰਜਲ ਹੋਏ ਜੇ ਕੋ ਮਨ ਜਾਣੇ ਮਨ ਕੋ ਮੰਨੇ ਸੁੱਠ ਹੋਏ ਮਨ ਬੁੱਧ ਮੰਨੇ ਸਕਲਪ ਵਨ ਕੀ ਸੁੱਠ ਮੰਨੇ ਮੁਝੋ ਟਾਨਨਾ ਕਾਇ ਸ਼ਾਬਾਸ਼ ਬੱਚੇ ਇਹ ਨੇ ਦੱਸਦਾ ਕਿ ਅਸੀਂ ਸਾਰੇ ਵੱਡੀ ਉਮਰ ਦੇ ਅਨਪੜਾ ਇਦੇ ਇਹਦੇ ਮਾਤਾ ਪਿਤਾ ਨੇ ਜੋ ਬੇਨਤ ਕੀਤੀ ਹੋਊਗੀ ਇਹਦੇ ਅਧਿਆਪਕ ਸਹਿਬਾਨਾਂ ਨੇ ਅਸਲ ਵਿੱਚ ਵਧਾਈ ਦੇ ਪਾਤਰ ਨੇ ਇਹਨੂੰ ਕਹਿੰਦੇ ਨੇ ਗੁਰੂ ਦੀ ਬਖਸ਼ਿਸ਼ ਹੋ ਜਾਣਾ ਜਿੰਨਕੋ ਨਦਰ ਕਰਮ ਹੋਵੇ ਹਿਰਦੇ ਤਿੰਨਾ ਸੁਮਾਣੀ ਜਿਹਦੇ ਤੇ ਨਦਰ ਕਰਮ ਹੋ ਜੇ ਗੁਰੂ ਦੀ ਉਹਦੇ ਹਿਰਦਿਆਂ ਵਿੱਚ ਵਸ ਜਾਂਦੀ ਹੈ ਫਿਰ ਉਮਰ ਦਾ ਕੋਈ ਤਕਾਜ਼ਾ ਨਹੀਂ ਰਹਿ ਜਾਂਦਾ ਚਿੱਟੀਆਂ ਦਾੜੀਆਂ ਹੋ ਜਾਣ ਤਾਂ ਵੀ ਕਈ ਵਾਰੀ ਮੂਲ ਮੰਤਰ ਦਾ ਪੰਜ ਪੌੜੀਆਂ ਵੀ ਯਾਦ ਨਹੀਂ ਹੁੰਦੀਆਂ ਮਗਰ ਇਸ 5 ਸਾਲ ਦੀ ਉਮਰ ਬੱਚੇ ਤੇ ਸਤਿਗੁਰੂ ਜੀ ਦੀ ਇੱਦਾਂ ਦੀ ਬਖਸ਼ਿਸ਼ ਹੋਈ ਏ ਕਿ 14 ਬਾਣੀਆਂ ਯਾਦ ਨੇ ਹੋਰ ਕਿਹੜੀ ਬਾਣੀ ਆਦੈ ਬਟੇ ਰਗ ਮਾਲਾ ਰਗ ਰਗ ਮਾਲਾ ਸੁਣਾ ਦੇ ਥੋੜੀ ਰਗ ਮਾਲਾ ਰਗ ਇਕ ਸੰ ਪੰਚ ਵਰੰਗਨ ਸੰਗ ਲਾਪੇ ਆਠੋਂ ਨੰਦਨ ਪਥਮ ਰਾਗ ਪੇ ਰੋਵੇ ਕਰੀ ਪੰਚ ਰਾਗਨੀ ਸੰਗ ਗੁਚਰੀ ਪ੍ਰਥਮ ਪੈ ਰਵੀ ਬਿਲਾਵਲੀ ਪੁਨਿਆ ਕੀ ਗਾਵੇ ਬੰਗਲੀ ਪੁੰਨਸ ਲੇਖੀ ਕੀ ਤਈ ਵਾਰ ਇਹ ਪੈਰੋ ਕੀ ਪਾਚੋ ਨਾਰੀ ਕੰਚਮਹਰ ਇਹ ਇਹ ਰੂਹ ਹੈ ਕੋਈ ਇਹ ਕੋਈ ਜਨਮ ਨਹੀਂ ਹੋਇਆ ਇਹ ਬੱਚੇ ਦੀ ਕਿਸੇ ਦੀ ਰੂਹ ਹੈ ਕੋਈ ਇਹ ਕੋਈ ਭਗਤੀ ਸ਼ਕਤੀ ਵਾਲੀ ਰੂਹ ਆ ਗਈ ਹੈ ਸਾਡੇ ਵਿੱਚ ਜਿਹੜੀ ਕਿ ਦੀ ਪਿਛਲੀ ਭਗਤੀ ਪਿਛਲੇ ਕਰਮ ਜਿਹੜੇ ਪੁਰਬਲੇ ਕੰਮ ਨੇ ਉਹ ਪ੍ਰਗਟ ਹੋ ਗਏ ਨੇ ਪੁਰਬ ਪੁਰਬ ਕਰਮ ਕੇ ਅੰਕੁਰਜ ਪ੍ਰਗਟੇ ਪੇਟੇ ਰਿਸਕ ਪੁਰਖ ਬੈਰਾਗੀ ਮੈਂ ਤੇ ਮੇਰੇ ਕੋਲ ਲਫ਼ਜ਼ ਨਹੀਂ ਕਿ ਮੈਂ ਸਤਗੁਰਾਂ ਦੀ ਜੋ ਬਖਸ਼ਿਸ਼ਾਂ ਅੱਜ ਵਿਖਣ ਨੂੰ ਮਿਲ ਰਹੀਆਂ ਨੇ ਕਿ ਵਾਕਈ ਕਰਾਮਾਤਾਂ ਹੁੰਦੀਆਂ ਨੇ ਵਾਕਈ ਇੰਨੀ ਇੰਨੀ ਛੋਟੀ ਉਮਰ ਦੇ ਵਿੱਚ ਆਪਣੀ ਪੜ੍ਹਾਈ ਦੇ ਨਾਲ ਨਾਲ ਇੰਨੀ ਬਾਣੀ ਯਾਦ ਕੀਤੀ ਜਾ ਸਕਦੀ ਹੈ ਮੈਂ ਤੇ ਜੋ ਇਹਦੇ ਮਾਤਾ ਪਿਤਾ ਨੇ ਉਹਨਾਂ ਨੂੰ ਸਟੇਜ ਤੇ ਬੁਲਾਉਣਾ ਚਾਹੁੰਦਾ ਇਹਦਾ ਬੱਚੇ ਦਾ ਸਨਮਾਨ ਕਰਨਾ ਵੀ ਬੜਾ ਜ਼ਰੂਰੀ ਹੈ ਮੈਂ ਮੈਂ ਇਹਨਾਂ ਦੇ ਮਾਤਾ ਪਿਤਾ ਨੂੰ ਬੀਬੀ ਪਰਮਜੀਤ ਕੌਰ ਜੀ ਨੂੰ ਜਿਹੜੇ ਮਿਹਨਤ ਕਰਦੇ ਨੇ ਬੱਚੇ ਨੂੰ ਨਾਲ ਦੁਨਿਆਵੀ ਪੜ੍ਹਾਈਆਂ ਦੇ ਨਾਲ ਇੱਕ ਗੁਰਮਤਿ ਦੀ ਵਿੱਦਿਆ ਵੀ ਦੇ ਰਹੇ ਨੇ ਅਸਲੀ ਰੂਹ ਦੀ ਖੁਰਾਕ ਜਿਹੜੀ ਬੱਚੇ ਨੂੰ ਦੇ ਰਹੇ ਨੇ ਮੈਂ ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਦਿੰਦਾ ਇਹਨਾਂ ਦਾ ਪਰਿਵਾਰ ਜਿਹੜਾ ਸਟੇਜ ਤੇ ਆਵੇ ਇਹ ਅਸਲ ਦੇ ਵਿੱਚ ਵਧਾਈ ਦੇ ਪਾਤਰ ਨੇ ਇਹ ਅਸਲ ਦੇ ਵਿੱਚ ਜੋ ਸਤਗੁਰਾਂ ਦੀ ਬਖਸ਼ਿਸ਼ ਹੋਈ ਹੈ ਇਹੋ ਜਿਹੇ ਪਰਿਵਾਰ ਜਿਹੜੇ ਨੇ ਅਸਲ ਦੇ ਵਿੱਚ ਸਤਕਾਰਯੋਗ ਨੇ ਇਹਨਾਂ ਦੇ ਮਾਤਾ-ਪਿਤਾ ਹੋ ਰਹੇ ਮੈਂ ਜਨਨਸ ਕਰਤਾ ਜਗਦੀਪ ਸਿੰਘ ਕੜੋਜੀ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਸਟੇਜ ਤੇ ਆ ਜਾਓ सब तो पहला तेल आप सारे मिल के इस बच्चे का सम्मान करिए बोले सोने के पढ़ना बेटे माता जय माता जयकौर पढ़ता है वो भी बड़ा अच्छा स्कूल है ਵਾਵਾ ਕੀ ਬਾਤ ਜੇ ਤੇ ਵੈਸੇ ਤੇ ਮਾਤਾ ਜੈਗੌਰ ਸਕੂਲ ਪੜਦਾ ਬੜਾ ਅੱਛਾ ਸਕੂਲ ਆ ਉਹ ਵੀ ਉਹ ਵੀ ਬੜੀ ਅੱਛੀ ਵਿਦਿਆ ਦਿੰਦੇ ਨੇ ਜੇ ਤੇ ਉੱਥੇ ਹੀ ਪੜੇਗਾ ਬੱਚਾ ਤੇ ਜਨਰਲ ਸਕੱਤਰ ਸਾਹਿਬ ਵੱਲੋਂ ਪ੍ਰਧਾਨ ਜੀ ਵੱਲੋਂ ਬੇਨਤੀ ਹੈ ਕਿ ਪਰਿਵਾਰ ਨੂੰ 51000 ਰੁਪਏ ਦਿੱਤਾ ਜਾਏਗਾ ਬੋਲੇ ਸੋ ਨਿਹਾਲ 51000 ਰੁਪਏ ਕੋਈ ਪੈਸੇ ਨਹੀਂ ਨੇ ਉਹ ਦਰਸ਼ਨ ਭੇਟਾ ਵੀ ਘਟਾ ਇਹੋ ਜੀ ਰੂਹ ਦੀ ਅਸੀਂ ਦਰਸ਼ਨ ਭੇਟਾ ਹੀ ਦੇ ਰਹੇ ਹਾਂ ਛੋਟੀ ਜੀ ਤੇ ਜੇ ਬੱਚਾ ਗੁਰੂ ਹਰਕਿਸ਼ਨ ਪਬਲਿਕ ਸਕੂਲ ਚ ਪੜੇਗਾ ਤੇ 12ਵੀਂ ਤੱਕ ਫ੍ਰੀ ਪੜਾਵਾਂਗੇ ਜਨਰਲ ਸਕੱਤਰ ਸਾਹਿਬ ਜੇ ਬੱਚਾ ਗੁਰੂ ਹਰਕਿਸ਼ਨ ਪਬਲਿਕ ਸਕੂਲ ਚ ਪੜੇਗਾ ਤੇ 12ਵੀਂ ਤੱਕ ਦੀ ਸਾਰੀ ਫੀਸ ਮਾਫ ਕੋਈ ਰੁਪਈਆ ਦੇਣ ਦੀ ਲੋੜ ਨਹੀਂ ਬਸ ਬੱਚੇ ਦੀ ਪਰਵਰਿਸ਼ ਇਸੇ ਤਰ੍ਹਾਂ ਹੁੰਦੀ ਰਹੇ ਇਹਨੂੰ ਇਹਨੂੰ ਕਹਿੰਦੇ ਨੇ ਬੱਚੇ ਦੀ ਪਰਵਰਿਸ਼ ਕਰਨਾ ਬੱਚਿਆਂ ਨੂੰ ਜਨਮ ਦੇ ਦੇਣਾ ਉਹਨਾਂ ਨੂੰ ਪਾਲਣਾ ਪੋਸਣਾ ਇਹ ਮਾਤਾ ਪਿਤਾ ਦਾ ਫਰਜ਼ ਹੁੰਦਾ ਪਾਲਣਾ ਹੀ ਨੇ ਸਾਰਿਆਂ ਨੇ ਬੱਚੇ ਜਾਨਵਰ ਵੀ ਪਾਲਦੇ ਨੇ ਆਪਣੇ ਬੱਚਿਆਂ ਨੂੰ ਮਗਰ ਬੱਚੇ ਦੀ ਪਰਵਰਿਸ਼ ਕਰਨਾ ਬੱਚੇ ਨੂੰ ਗੁਰੂ ਦੇ ਨਾਲ ਬਾਣੀ ਉਹਦੇ ਹਿਰਦੇ ਵਿੱਚ ਵਸਾਉਣ ਵਾਸਤੇ ਰੋਜ਼ ਉਪਰਾਲੇ ਕਰਨੇ ਇਸ ਦੇ ਪਿਤਾ ਜੀ ਨੂੰ ਇਹਨਾਂ ਦੇ ਪਿਤਾ ਜੀ ਆਏ ਨੇ ਇਹਨਾਂ ਦੀ ਦਾਦੀ ਜੀ ਆਏ ਨੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਸਟੇਜ ਤੇ ਆ ਜਾਣ ਬੀਬੀ ਪਰਮਜੀਤ ਕੌਰ ਜੀ ਆ ਜਾਣ ਦੇਖੋ ਕਿਤੋਂ ਵੀ ਬਾਣੀ ਸੁਣ ਲੋ ਆ ਇਹਨਾਂ ਦਾਦੀ ਜੀ ਆਏ ਨੇ ਉਹਨਾਂ ਦਾ ਸਤਿਕਾਰ ਜਰਨਲਿਸਟ ਜਗਦੀਪ ਸਿੰਘ ਕਾਲੂ ਜੀ ਕਰਨਗੇ ਬੋਲੇ ਸੋ ਨਿਹਾਲ ਇਹਨਾਂ ਦੇ ਪਹਿਲਾ ਪਿਤਾ ਜੀ ਪਹਿਲਾ ਪਿਤਾ ਜੀ ਇਹਨਾਂ ਦੇ ਕਿਹਨਾ ਜੀ ਤੁਹਾਡਾ ਸਰਦਾਰ ਪ੍ਰੇਤਪਾਲ ਸਿੰਘ ਜੀ ਬੋਲੇ ਸੋ ਨਿਹਾਲ ਬੀਬੀ ਪਰਮਜੀਤ ਕੌਰ ਜੀ ਜੋ ਅਬ ਅੰਦਾ ਮੁਗਲ ਦੇ ਵਿੱਚ ਕਈ ਸਾਰੇ ਬੱਚਿਆਂ ਨੂੰ ਕੈਂਪ ਚ ਚਲਾਉਂਦੇ ਨੇ ਬੋਲੇ ਸੋ ਨਿਹਾਲ ਇਹਨਾਂ ਦੀ ਮਾਤਾ ਦੇ ਨਾਲ-ਨਾਲ ਬੀਬੀ ਪਰਮਜੀਤ ਕੌਰ ਜੀ ਵੀ ਬੱਚੇ ਨੂੰ ਬਾਣੀ ਕੰਠ ਕਰਾਉਣ ਦੇ ਵਿੱਚ ਇਹਨਾਂ ਦੇ ਸਰਦਾਰ ਜੀ ਵੀਰ ਜੀ ਹਾਂ ਹਾਂ ਬੋਲੇ ਸੋ ਨਿਹਾਲ ਸੋ ਇਦਾਂ ਦੀ ਬਖਸ਼ਿਸ਼ ਕਿਤੇ ਸਾਰਿਆਂ ਫੁੱਲਾਂ ਤੇ ਹੋ ਜਾਵੇ ਇਹੋ ਜੀ ਖੁਸ਼ਬੂ ਸਾਰਿਆਂ ਚ ਆਉਣੀ ਸ਼ੁਰੂ ਹੋ ਜਾਵੇ ਤੇ ਮੈਂ ਬਾਰ-ਬਾਰ ਕਹਿਣਾ ਹੁਣਾ ਮਰਨ ਤੋਂ ਪਹਿਲਾਂ ਖਾਲਸਾ ਰਾਜ ਵੇਖ ਕੇ ਜਾਣਾ ਚਾਹਣਾ ਰੋਜ਼ ਕਹੀ ਜਾ ਰਹੀਆਂ ਖ ਰਾਜ ਕਰੇਗਾ ਖਾਲਸਾ ਰਾਜ ਕਰੇਗਾ ਖਾਲਸਾ ਕਦੋਂ ਕਰੇਗਾ ਜਦੋਂ ਖਾਲਸੇ ਪੈਦਾ ਹੋਣਗੇ ਜਦੋਂ ਖਾਲਸੇ ਰਾਜ ਕਰਨ ਵਾਲੇ ਖਾਲਸੇ ਆਪਾਂ ਤਿਆਰ ਕਰਾਂਗੇ ਤੇ ਜਦੋਂ ਇਦਾਂ ਦੇ ਬੱਚੇ ਦੁਆਰਾ ਇਹ ਇਹ ਨਾਮ ਜਪਣ ਵਾਲੀਆਂ ਰੂਹਾਂ ਦੁਆਰਾ ਆਉਣਗੀਆਂ ਤੇ ਸਾਡਾ ਰਾਜ ਇੱਕ ਦਿਨ ਬੜੀ ਜਲਦੀ ਹੋਵੇਗਾ ਤੇ ਦੁਨੀਆ ਸਾਨੂੰ ਫੋਲੋ ਕਰੇਗੀ ਸਾਡੇ ਰਾਜ ਦੇ ਵਿੱਚ ਸਾਰੀਆਂ ਕੌਮਾਂ ਰਹਿਣਾ ਚਾਹਣਗੀਆਂ ਸਾਰੀਆਂ ਬਰਾਦਰੀਆਂ ਬੜੀਆਂ ਖੁਸ਼ ਰਹਿਣਗੀਆਂ ਹਰ ਕੋਈ ਕਹੇਗਾ ਕਿ ਵਾਹ ਕੀ ਰਾਜਸੀ ਖਾਲਸਾ ਦਾ ਜੋ ਰਾਜਸੀ ਮਹਾਰਾਜਾ ਰਣਜੀਤ ਸਿੰਘ ਦਾ ਉਹਦੇ ਵਿੱਚ ਕਿਸੇ ਨੂੰ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਉਹਦੇ ਵਿੱਚ ਕਿਸੇ ਨੂੰ ਬਾਗੀ ਆਕੀ ਨਹੀਂ ਹੋਣਾ ਪਿਆ ਸਾਰੇ ਉਸ ਰਾਜ ਦੇ ਵਿੱਚ ਹਿੰਦੂ ਮੁਸਲਮ ਸਿੱਖ ਸਾਰੇ ਬੜੇ ਖੁਸ਼ ਸੁਖੀ ਵਸਦੇ ਹੁੰਦੇ ਸੀ ਸੋ ਗੁਰੂ ਸਾਹਿਬਾਂ ਦੀ ਬਖਸ਼ਿਸ਼ ਇਹੋ ਜੀ ਕਿਤੇ ਸਾਡੇ ਸਾਰਿਆਂ ਤੇ ਹੋ ਜਾਵੇ